ਅੱਜ ਜਿਹੜਾ ਸੂਟ ਮੈਂ ਤਿਆਰ ਕੀਤਾ ਹੈ, ਤੁਹਾਨੂੰ ਦਿਖਾਉਂਦੇ ਆ ਉਹਦੀ ਪੂਰੀ ਫਾਈਨਲ ਲੁੱਕ। ਇਹ ਵਾਲਾ ਸੂਟ ਤਿਆਰ ਕੀਤਾ ਜੀ ਮੈਂ, ਚੈੱਕ ਕਰੋ ਇਹਦੇ ਉੱਤੇ ਕੀ ਡਿਜ਼ਾਈਨਿੰਗ ਦਿੱਤੀ ਹੈ। ਇਸ ਦੇ ਉੱਤੇ ਮੈਂ ਲਗਾਈ ਹੈ ਲੈਸ਼। ਲੈਸ਼ ਲਗਾ ਕੇ ਇਹਦੇ ਤੇ ਐਵੇਂ ਡਿਜ਼ਾਈਨਿੰਗ ਦਿੱਤੀ ਹੈ। ਬਾਹਾਂ ਦੇ ਉੱਤੇ ਇਹ ਵਾਲਾ ਡਿਜ਼ਾਈਨ ਬਣਾਇਆ, ਦੇਖੋ। ਲੈਸ਼ ਲਗਾ ਕੇ, ਕੱਟ ਵਰਕ ਪਾ ਕੇ ਤੇ ਸਲਵਾਰ ਦੇ ਨਾਲ ਦਾ ਕੱਪੜਾ ਲਗਾ ਕੇ ਐਵੇਂ ਦੀ ਡਿਜ਼ਾਈਨਿੰਗ ਬਣਾਈ ਹੈ ਬਾਹਾਂ ਦੇ ਉੱਤੇ। ਇਹ ਲਗਾਈ ਹੈ ਲੈਸ਼। ਲੈਸ਼ ਲਗਾ ਕੇ ਘੇਰੇ ਤੇ ਵੀ ਲਗਾਈ ਹੈ ਇਦਾਂ ਦੀ ਪੱਟੀ। ਐਵੇਂ ਦਾ ਇਹ ਸੂਟ ਤਿਆਰ ਕੀਤਾ ਹੈ। ਸਲਵਾਰ ਦੀ ਮੂਰੀਆਂ ਦੀ ਫਿਨਿਸ਼ਿੰਗ ਚੈੱਕ ਕਰੋ, ਕਿੰਨੀ ਸੋਹਣੀ ਹੈ ਤੇ ਕਿੰਨੀਆਂ ਵਧੀਆ ਫਿਨਿਸ਼ਿੰਗ ਦੇ ਨਾਲ ਸਲਵਾਰ ਤਿਆਰ ਕੀਤੀ ਹੈ। ਤੇ ਬਾਹਾਂ ਦਾ ਡਿਜ਼ਾਈਨ ਲੈਸ਼ ਲਗਾ ਕੇ ਇਹ ਕਾਟਨ ਦਾ ਸੂਟ ਤਿਆਰ ਕੀਤਾ। ਤੁਸੀਂ ਵੀ ਮੇਰੇ ਕੋਲੋਂ ਐਵੇਂ ਦੇ ਸੂਟ ਸਿਲਾਈ ਕਰਵਾ ਸਕਦੇ ਹੋ। ਸਿਲਾਈ ਕਰਵਾਉਣ ਲਈ ਅਤੇ ਸਿਲਾਈ ਸਿੱਖਣ ਲਈ ਸੰਪਰਕ ਕਰੋ ਪ੍ਰਭਹਰ ਫੈਸ਼ਨ ਬੁਟਿਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ ਪਚਾਸੀ ਛੇ ਸੌ ਅਠੱਤਰ ਸਤਵੰਜਾ ਜ਼ੀਰੋ ਜ਼ੀਰੋ ਛੇ, ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ।